ਉਹੀ ਮੈਂ ਡੰਕੇ ਦੀ ਚੋਟ ਤੇ ਕਹਿੰਦਾ, ਮਹੀਨੇ ਦੀ ਕਿਸੇ ਗੁਰੂ ਘਰ ਦੀ ਸੀਸੀਟੀਵੀ ਫੁਟੇਜ ਦਿਖਾ ਦੇ ਜਿੱਥੇ ਸਵੇਰੇ ਸ਼ਾਮ ਲਗਾਤਾਰ ਇੱਕ ਘੰਟਾ ਇਹ ਗੁਰੂ ਘਰ ਪਾਠ ਕਰਦਾ ਹੋਵੇ ਜਾ ਕੇ। ਅੱਜ ਜਿਵੇਂ ਆਪਣਾ ਇੰਟਰਵਿਊ ਚੱਲ ਰਿਹਾ, ਥੱਲੇ ਚੱਲ ਬਣੀਆਂ ਮਾਂ Nishant Sharma ਦੀ ਮਾਂ ਭੈਣ ਇੱਕ, ਉਹ ਅਸ਼ਲੀਲਤਾ ਨਹੀਂ ਹੈ? ਉਸ ਅਸ਼ਲੀਲਤਾ ਖਿਲਾਫ ਤਾਂ ਕੋਈ ਨਹੀਂ ਬੋਲਦਾ ਜਿਹੜਾ ਇੱਕ ਨਿਰਦੋਸ਼ ਕੁੜੀ ਤੇ ਗੁੰਮਰਾਹ ਕਰਕੇ ਗੱਲਾਂ 'ਚ ਬਹਿਲਾ ਫੁਸਲਾ ਕੇ ਉਹਦਾ ਕਤਲ ਕਰ ਸਕਦਾ। ਉਸ ਤੋਂ ਘਟੀਆ ਗਿਰਿਆ ਇਨਸਾਨ ਮੈਂ ਕਿਸੇ ਨੂੰ ਸਮਝਦਾ ਨਹੀਂ, ਔਰ ਉਸ ਤੋਂ ਵੀ ਘਟੀਆ ਗਿਰੇ ਹੋਏ ਉਹ ਨੇ। ਬੜੀ ਤੈਨੂੰ ਅਸ਼ਲੀਲਤਾ ਦਿਖ ਰਹੀ ਹੈ, ਕਿਆ ਤੂੰ ਕਦੇ ਗਾਲ ਨਹੀਂ ਕੱਢੀ? ਕਿਆ ਕਦੇ ਤੂੰ ਆਰਕੈਸਟਰਾ ਵਾਲੇ ਨਾਲ ਨੱਚਿਆ ਨਹੀਂ? ਕਿਆ ਆਰਕੈਸਟਰਾ ਵਾਲੇ ਗਾਣੇ ਦੇ ਵਾਹ ਜੀ ਵਾਹ ਨਹੀਂ ਕੀਤੀ?
ਅੱਜ ਸਾਡੇ ਨਾਲ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ Nishant Sharma ਜੀ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਰਹੇਗੀ। ਸੋ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਵੀ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ? ਜੇ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਨੇ ਤੇ ਬਹੁਤ ਸਾਰੇ ਲੋਕ ਉਹਨਾਂ ਦੇ ਵਿਰੋਧ ਵੀ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ?
ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਜਿਹੜਾ ਇਹ ਇਸ਼ੂ ਚੱਲਦਾ ਪਿਆ, ਇਹ ਕੋਈ ਪੰਜਾਬ ਦਾ ਇਸ਼ੂ ਨਹੀਂ ਹੈ ਕਿ ਇਹ ਪੰਜਾਬ ਦੇ ਆਪਾਂ ਮੇਨ ਇਸੇ ਇਸ਼ੂ ਨੂੰ ਚੱਕ ਕੇ ਘੁੰਮੀ ਫਿਰੀਏ। ਪਰ ਮੈਨੂੰ ਦੁੱਖ ਲੱਗਦਾ ਕਿ ਕੁਛ ਲੋਕ ਜਿਹੜੇ ਜ਼ਿਆਦਾਤਰ ਮੇਰੇ ਵਰਗਾ, ਚਾਹੇ ਬਾਣਾ ਨੀਲਾ, ਚਾਹੇ ਬਾਣਾ ਚਿੱਟਾ, ਚਾਹੇ ਬਾਣਾ ਭਗਵਾਂ ਆ, ਉਹ ਜਾਂ ਪੋਲੀਟੀਕਲ ਲੋਕ ਜਾਂ ਜ਼ਿਆਦਾਤਰ ਉਹ ਲੋਕ ਜਿਹੜੇ ਕਿ ਜਿਨ੍ਹਾਂ ਦੀ ਹਰ ਪੰਜ ਗੱਲਾਂ ਦੇ ਵਿੱਚ ਤਿੰਨ ਗੱਲਾਂ ਦੇ ਵਿੱਚ ਕਿਸੇ ਵੀ ਔਰਤ ਦੇ ਨਿੱਜੀ ਅੰਗਾਂ ਬਾਰੇ ਗਾਲ ਹੁੰਦੀ ਆ, ਤੇਰੀ ਮਾਂ ਦੀ ਫਲਾਣਾ, ਤੇਰੀ ਭੈਣ ਦੀ ਫਲਾਣਾ, ਇੱਦਾਂ ਗਾਲਾਂ ਕੱਢਦੇ ਆ। ਉਹ ਲੋਕ ਟਿੱਪਣੀਆਂ ਕਰ ਰਹੇ ਆ ਕਿ ਜੀ ਅੰਮ੍ਰਿਤਪਾਲ ਜਿਹੜੀ ਉਹ ਭਾਬੀ ਜੋ ਵੀ ਉਹਦਾ ਨਾਮ ਸੀਗਾ, ਉਹ ਜੀ ਅਸ਼ਲੀਲਤਾ ਫੈਲਾਉਂਦੀ ਸੀ। ਉਹ ਲੋਕ ਟਿੱਪਣੀਆਂ ਕਰ ਰਹੇ ਆ ਅਸ਼ਲੀਲਤਾ ਫੈਲਾਉਂਦੀ ਸੀ ਤੇ Amritpal Mehron ਦੀ ਤਾਰੀਫ ਕਰ ਰਹੇ ਆ, ਜਿਹੜੇ ਦੂਜੇ ਦੇ ਵਿਆਹਾਂ 'ਚ ਜਿੱਥੇ ਕੁੜੀਆਂ ਨੱਚਣ ਵਾਲੀਆਂ ਧੀਆਂ ਭੈਣਾਂ ਮਜਬੂਰੀ ਵਜੋਂ ਜਿਹੜੀਆਂ ਨੱਚਦੀਆਂ ਨੇ, ਉਹਨਾਂ ਦੇ ਠੁਮਕਿਆਂ ਦੇ ਪੈਸੇ ਸੁੱਟਦੇ ਆ, ਸ਼ਰਾਬਾਂ ਪੀ ਕੇ ਭੰਗੜੇ ਪਾਉਂਦੇ ਆ। ਉਹ ਲੋਕ ਟਿੱਪਣੀਆਂ ਕਰ ਰਹੇ ਆ ਜਿਹੜੇ ਕਿ ਕਿਹੜੇ ਕਿਹੜੇ ਗਾਣਿਆਂ 'ਤੇ ਨੱਚਦੇ ਆ ਤੇ ਉਹਨਾਂ ਸਿੰਗਰਾਂ ਦੇ ਆਪਣੀ ਮਾਂ ਭੈਣ ਦੇ ਨਾਲ ਬੈਠ ਕੇ ਗਾਣਾ ਦੇਖਦੇ ਹੋਇਆ ਕਿ ਜੇ ਨੱਚਦੀ ਦੀ ਬਾਂਹ ਫੜ ਲਈ, ਲਹਿੰਗੇ ਤੇ ਸ਼ਰਾਬ ਡੋਲ ਦੂੰ। ਕੀ ਇਹ ਗਾਣੇ ਗਾਉਣ ਵਾਲੇ ਅਸ਼ਲੀਲਤਾ ਨਹੀਂ ਫੈਲਾ ਰਹੇ? ਤੁਸੀਂ ਦੱਸੋ ਪੱਤਰਕਾਰ ਸਾਹਿਬ, ਕੀ ਇਹ ਗਾਣੇ ਫੈਲਾਉਣ ਵਾਲੇ ਅਸ਼ਲੀਲਤਾ ਨਹੀਂ ਫੈਲਾ ਰਹੇ? ਉਸ ਜਿਹੜੀ ਲੇਡੀ ਜਿਹੜੀ ਡੈਥ, ਮੈਂ ਕੋਈ ਅਸ਼ਲੀਲਤਾ ਦੀ ਕੋਈ ਤਰੀ ਉਹ ਨਹੀਂ ਕਰਦਾ, ਮੈਂ ਕਹਿੰਦਾ ਮਾੜੀ ਗੱਲ ਆ, ਉਹਦੇ ਬੈਨ ਹੋਣਾ ਚਾਹੀਦਾ ਸੀ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਸੀ, ਜੋ ਕਿ ਸਰਕਾਰਾਂ ਦੀ ਗਲਤੀ ਆ। ਉਹਦੇ ਤੇ ਖਿਲਾਫ ਐਫ ਆਈ ਆਰ ਹੋਣੀ ਚਾਹੀਦੀ ਸੀ, ਸੈਂਸਰ ਬੋਰਡ ਨੂੰ ਵੀ ਉਸ 'ਤੇ ਕਾਰਵਾਈ ਕਰਨੀ ਚਾਹੀਦੀ ਸੀ। ਪਰ ਜੇ ਆਪਾਂ ਅੱਜ ਟੀ ਵੀ ਦਾ ਕੋਈ ਚੈਨਲ ਲਾ ਕੇ ਮਸ਼ਹੂਰੀ ਵੀ ਦੇਖ ਲਈਏ, ਜਿੱਦਾਂ ਦੀਆਂ ਡਰੈਸਾਂ ਉਹ ਪਾਉਂਦੇ ਸੀ, ਉੱਦਾਂ ਦੀਆਂ ਡਰੈਸਾਂ ਪਾ ਕੇ ਤਾਂ ਸਾਬਣ ਦੀ ਮਸ਼ਹੂਰੀ ਆਉਂਦੀ ਆ। ਉਸਦਾ ਉਹਦੇ ਡਾਇਰੈਕਟਰ ਤੋਂ ਕੋਈ ਨਹੀਂ ਮਾਰਦਾ ਜਾ ਕੇ, ਉਹਦਾ ਕੋਈ ਨਹੀਂ ਸੋਧਾ ਲਾਉਂਦਾ।
ਭਾਈ ਸਾਹਿਬ, ਇਸ ਨੂੰ ਰੰਗਤ ਹੋਰ ਦਿੱਤੀ ਜਾ ਰਹੀ ਹੈ, ਇਸ ਕਤਲ ਨੂੰ ਰੰਗਤ ਹੋਰ ਦਿੱਤੀ ਜਾ ਰਹੀ ਹੈ। ਦੇਖੋ, ਜਿੱਦਾਂ ਬਠਿੰਡਾ ਦੇ ਐਸਐਸਪੀ ਸਾਹਿਬ ਨੇ ਖੁਲਾਸੇ ਕੀਤੇ ਆ ਕਿ ਐਂ ਕਰਕੇ ਉਹਨੂੰ ਬਰਹਾ ਫਸਲਾ ਕੇ ਲਿਆਂਦਾ ਗਿਆ, ਪਹਿਲਾਂ ਵੀ ਆਂਦੀ ਜਾਂਦੀ ਸੀ, ਇਹਨਾਂ ਨੂੰ ਆਪਸ ਉਹ ਉਹਦੇ ਘਰੇ ਜਾਂਦਾ ਸੀ, ਉਹ ਡੇਢ ਲੱਖ ਰੁਪਏ ਦੇ ਦਿੱਤਾ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਕਿੰਨਾ ਕੁ ਤਕੜਾ ਅੰਬਾਨੀ ਹੈ ਜਿਹੜਾ ਅੰਮ੍ਰਿਤਪਾਲ Mehron, ਸਾਰੀ ਦੁਨੀਆ ਨੂੰ ਪਤਾ ਹੈ। ਇਹ ਤਾਂ ਜਿਹੜੇ ਭੋਲੇ ਭਾਲੇ ਐਨ ਆਰ ਆਈਜ਼ ਹੈਗੇ ਬਾਹਰ ਬੈਠੇ, ਭੋਲੇ ਭਾਲੇ ਐਨ ਆਰ ਆਈਜ਼ ਪਲੱਸ ਜਿਹੜੇ ਕਾਲੇ ਦੌਰ ਦੇ ਨਾਲ ਦੌੜੇ ਹੋਏ ਭਗੌੜੇ ਅੱਤਵਾਦੀ ਨੇ, ਉਹ ਇਹਨਾਂ ਨੂੰ ਟੁਕੜਾ ਪਾ ਦਿੰਦੇ ਆ ਉਹਨਾਂ ਨੂੰ ਦਿਖਾਉਣ ਲਈ ਕਿ ਅਸੀਂ ਆਹ ਕਰਤਾ, ਅਸੀਂ ਅੱਜ ਨਿਸ਼ਾਨ ਸ਼ਰਮੇ ਨੂੰ ਗਾਲਾਂ ਕੱਢਤੀਆਂ, ਅਸੀਂ ਅੱਜ ਸੂਰੀ ਸਾਹਿਬ ਨੂੰ ਗਾਲਾਂ ਕੱਢਤੀਆਂ, ਅੱਜ ਅਸੀਂ ਫਲਾਣੇ ਨੂੰ ਸੋ ਮਾਰਤਾ, ਅੱਜ ਅਸੀਂ ਢਿੰਗਰੇ ਨੂੰ ਮਾਰਤਾ। ਉਹ ਪੈਸੇ ਭੇਜ ਦਿੰਦੇ ਆ। ਜੇ ਉਹ ਇਹਨਾਂ ਨੂੰ ਟੁਕੜਾ ਪਾਣਾ ਬੰਦ ਕਰ ਦੇਣ, ਇਹ ਇੱਕ ਦਿਨ ਨਹੀਂ ਜੀ ਸਕਦੇ। ਇਹ ਇੰਨੀਆਂ ਵੱਡੀਆਂ ਗੱਡੀਆਂ ਲੈ ਕੇ ਘੁੰਮਦੇ, ਤੇਲ ਕਿੱਥੋਂ ਪੈਂਦਾ? ਕਿਹੜਾ ਇਹਨਾਂ ਕੋਲ ਇਨਕਮ ਸੋਰਸ ਆ? ਜਿਹੜੇ ਦੋ ਮਹਾਂਪੁਰਸ਼ ਫੜੇ ਨੇ ਕਤਲ ਕੇਸ 'ਚ, ਤੀਜਾ ਅੱਜ ਨਹੀਂ ਕੱਲ੍ਹ ਪ੍ਰਸ਼ਾਸਨ ਨੇ, ਪੰਜਾਬ ਪੁਲਿਸ ਨੇ ਫੜ ਲੈਣਾ। ਉਹੀ ਮੈਂ ਡੰਕੇ ਦੀ ਚੋਟ ਤੇ ਕਹਿੰਦਾ, ਮਹੀਨੇ ਦੀ ਕਿਸੇ ਗੁਰੂ ਗੁਰੂ ਘਰ ਦੀ ਸੀਸੀਟੀਵੀ ਫੁਟੇਜ ਦਿਖਾ ਦੇ ਜਿੱਥੇ ਸਵੇਰੇ ਸ਼ਾਮ ਲਗਾਤਾਰ ਇੱਕ ਘੰਟਾ ਇਹ ਗੁਰੂ ਘਰ ਪਾਠ ਕਰਦਾ ਹੋਵੇ ਜਾ ਕੇ। ਅੱਜ ਕੱਲ੍ਹ ਹਰ ਗੁਰੂ ਘਰ 'ਚ ਉਹ ਲੱਗੇ ਨੇ ਕੈਮਰੇ। ਇਹ ਉਹੀ ਨੇ, ਇੱਕ ਮਿੰਟ, ਉਹੀ ਨੇ ਬਾਣਾ ਪਾ ਕੇ ਸਾਡੇ ਪਿੱਛੇ ਤੋਂ ਚਾਰ ਕੁ ਮਹੀਨੇ ਪੁਰਾਣੀ ਗੱਲ ਆ, ਮੈਂ ਹੁਣ ਇੰਟਰਵਿਊ ਕਰਾ ਦੇਣਾ ਦਸ ਬੰਦਿਆਂ ਦਾ। ਮੈਂ ਪਹਿਲੀ ਗੱਲ ਦੱਸਾਂ, ਕੋਈ ਉਹਦਾ ਮੈਂ ਵੀ ਗੁਰੇਜ਼ ਨਹੀਂ ਕਰੂੰਗਾ ਕਹਿੰਦੇ ਕਿ ਮੈਂ ਸਮੋਕਿੰਗ ਕਰ ਲੈਣਾ, ਪਰ ਮੈਂ ਸਮੋਕਿੰਗ ਦੇ ਬਰਖਲਾਫ ਹਾਂ। ਚਲੋ ਲੜ ਕੇ ਪਰ ਨਹੀਂ ਛੁੱਟਦੀ। ਲਾਂਡਰਾ ਚੌਂਕ ਤੋਂ ਲੈ ਕੇ ਖਰੜ ਬੱਸ ਸਟੈਂਡ ਤੱਕ ਜਿੰਨੇ ਸਿਗਰਟਾਂ ਬੀੜੀਆਂ ਦੇ ਖੋਖੇ ਸੀ, ਇੱਕ ਦਿਨ ਆਪਣੇ ਤਿੰਨ ਭਾਈ ਬਾਣਾ ਪਾ ਕੇ, ਨੀਲਾ ਨਕਲੀ ਨਿਹੰਗ ਵੀ ਕਹਿ ਸਕਦੇ ਆ, ਕੁਝ ਵੀ ਇਹਨਾਂ ਨੂੰ ਕਹਿ ਸਕਦੇ ਆਪਾਂ, ਤੁਰਦੇ ਆ ਜੀ। ਜਿਹੜਾ ਕੋਈ ਖੋਖੇ ਵਾਲਾ ਦਿਖਦਾ ਉਹਦਾ ਸਮਾਨ, ਸਿਗਰਟਾਂ, ਬੀੜੀਆਂ, ਕੋਕੀਆਂ, ਜਿਹੜਾ ਕਿ ਨਾਲਾ ਖਰੜ ਸੜਕ ਦੇ ਨਾਲ ਨਾਲ ਜਾਂਦਾ ਆ, ਉਹ ਸੁੱਟਦੇ ਜਾਂਦੇ ਆ। ਜਿਹੜਾ ਪੰਜ ਸੌ, ਹਜ਼ਾਰ, ਦੋ ਹਜ਼ਾਰ ਮਿਲਦਾ ਜੇਬ 'ਚ ਪਾਉਂਦੇ ਆ, ਠੰਡੇ ਪੀ ਲੈਂਦੇ ਆ, ਚੋਕਲੇਟਾਂ ਖੋਹ ਲੈਂਦੇ ਆ। ਇੱਕ ਨਹੀਂ, ਦੋ ਨਹੀਂ, ਕੋਈ ਵੀਹ ਪੱਚੀ ਬੰਦਿਆਂ ਦਾ ਸਿਰ ਪੱਟਦੇ, ਦਸ ਕੁ ਬੰਦਿਆਂ ਦਾ ਸਿਰ ਪੱਟਦੇ ਆ, ਕਦੀ ਬਾਂਹ ਤੋੜਦੇ, ਕਿਸੇ ਕੁਛ ਕਰਦੇ ਆ। ਪਰਚੇ ਵੀ ਹੁੰਦੇ ਇਹਨਾਂ ਦੇ ਉੱਪਰ, ਬੰਦੇ ਐਡਮਿਟ ਹੁੰਦੇ ਆ। ਮੁੜ ਕੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਮੇਰੇ ਕੋਲ ਵੀਡੀਓ ਬਣੀਆਂ ਨੇ, ਬਜ਼ੁਰਗ ਜਿਨ੍ਹਾਂ ਵਿਚਾਰਿਆਂ ਨੂੰ ਦੇਖ ਕੇ ਤਰਸ ਆਉਂਦਾ ਸੀ, ਜਿਹੜੇ ਕਹਿੰਦੇ ਵੀ ਸਾਡਾ ਘਰੋਂ ਨਿਕਲ ਗਿਆ, ਨਸ਼ਿਆਂ ਕਰਦੇ, ਆਹ ਕਰਦੇ, ਉਹ ਕਰਦੇ ਆ, ਉਹ ਇਦਾਂ ਦੇ ਬਦਨਾਮ ਕਰ ਰਹੇ ਆ ਨਿਹੰਗ ਸਿੰਘ ਜਾਂ ਸਿੱਖ ਕੌਮ, ਬਹਾਦਰ ਹਰੀ ਸਿੰਘ ਨਲੂਏ ਦੀ ਦੀਆਂ ਔਲਾਦਾਂ ਦੀ, ਬਾਬਾ ਦੀਪ ਸਿੰਘ ਦੀਆਂ ਔਲਾਦਾਂ ਇਹਨਾਂ ਕੰਮਾਂ ਲਈ ਨੇ। ਇੱਕ ਔਰਤ, ਨਿਹੱਤੀ ਔਰਤ ਨੂੰ ਉਹ ਵੀ ਗੁੰਮਰਾਹ ਕਰਕੇ ਕਤਲ ਕਰਨ ਵਾਲੇ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਯਾਰ। ਜਿਹੜੇ ਲਿਖ ਰਹੇ ਨੇ ਕਿ ਸਿੱਖ ਕੌਮ ਦਾ ਰਾਖਾ, ਕੌਮਾਂ ਦੇ ਰਾਖੇ, ਕਾਹਦਾ ਰਾਖਾ ਯਾਰ? ਕੁੜੀਆਂ ਨੂੰ ਮੈਂ ਕਹਿੰਦਾ ਮਾੜਾ ਕੰਮ ਕਰਦੀ ਸੀ, ਮੰਨ ਲੈਂਦੇ ਆ, ਉਹਨੂੰ ਸਜ਼ਾ ਕੋਰਟ ਦਊਗੀ ਨਾ, ਸੰਵਿਧਾਨ ਹੈ ਸਾਡੇ ਦੇਸ਼ 'ਚ।
ਆਹ ਥੋੜੀ ਆ ਵੀ ਚੱਕੀ ਕਿਰਪਾਨ ਮਾਰਤੀ, ਚੱਕਿਆ ਗੰਡਾਸਾ ਮਾਰਤਾ, ਜਿਹਦੀ ਆਵਾਜ਼ ਪਸੰਦ ਨਹੀਂ, ਜਿਹਦੀ ਗੱਲ ਪਸੰਦ ਨਹੀਂ, ਮਾਰ ਦੋ। ਫਿਰ ਤਾਲਿਬਾਨ ਥੋੜੀ ਆ ਇਹ, ਉਹਦਾ ਤਾਲਿਬਾਨ ਵਾਲੇ ਵੀ ਸੁਧਰ ਰਹੇ ਆ।
ਅਸਲ ਦੇ ਵਿੱਚ ਨਿਹੰਗ ਸਿੰਘ, ਅਸਲ ਨਿਹੰਗ ਸਿੰਘ ਕੌਣ ਨੇ ਫਿਰ, ਕਿਹਨੂੰ ਸਮਝਦੇ ਹੋ ਤੁਸੀਂ?
ਬਾਬਾ ਬਲਬੀਰ ਸਿੰਘ ਜੀ ਹਰੀਆਂ ਵੇਲਾਂ ਨੇ, ਉਹਨਾਂ ਦੀ ਤੁਸੀਂ ਕੋਈ ਵੀ YouTube page ਖੋਲ੍ਹ ਲਓ, ਦਿੱਲੀ ਆ ਤਾਂ ਕੋਈ ਉਹਨਾਂ ਨੂੰ ਸਨਮਾਨਿਤ ਕਰ ਰਿਹਾ ਹੁੰਦਾ ਜਾਂ ਉਹ ਸਨਮਾਨਿਤ ਹੋ ਰਹੇ ਜਾਂ ਉਹ ਅੰਮ੍ਰਿਤ ਪ੍ਰਚਾਰ ਪ੍ਰਚਾਰ ਕਰ ਰਹੇ ਹੁੰਦੇ ਜਾਂ ਕਿਤੇ ਸੁਣ ਰਹੇ ਹੁੰਦੇ ਆ। ਇਹਨਾਂ ਲੋਕਾਂ ਦਾ ਕੀ ਆਂਦਾ, ਅੱਜ ਅਸੀਂ ਉੱਥੇ ਗਏ, ਅੱਜ ਅਸੀਂ ਇਹਨੂੰ ਕੁੱਟਤਾ। ਉਹ ਭਾਈ ਦਸ ਬਾਰਾਂ ਜਣੇ ਤਲਵਾਰਾਂ ਡੰਡੇ ਲੈ ਕੇ ਚੱਲ ਜਾਓ, ਕੋਈ ਵੀ ਡਰ ਜਾਏਗਾ, ਤੁਸੀਂ ਵੀ ਡਰ ਜਾਓਗੇ, ਮੈਂ ਵੀ ਡਰ ਜਾਊਂਗਾ, ਕੋਈ ਵੀ ਡਰ ਜਾਊ, ਇਕੱਲਾ ਬੰਦਾ ਡਰ ਹੀ ਜਾਏਗਾ। ਅੱਜ ਅਸੀਂ ਉੱਥੇ ਗਏ, ਅੱਜ ਅਸੀਂ ਉੱਥੇ ਐਂ ਕਰਤਾ, ਅਸੀਂ ਉੱਥੇ ਉੱਥੇ ਆਹ ਕਰਤਾ। ਉਹ ਭਈ ਪੁੱਤ ਦੱਸੋ ਸਹੀ, ਉੱਥੇ ਜਾਣ ਲਈ ਜਿਹੜਾ ਤੇਲ ਗੱਡੀ ਵੀਹ ਪੱਚੀ ਲੱਖ ਦੀ ਗੱਡੀ ਤੂੰ ਗਿਆ ਭਾਈ ਮਿੱਤਰਾ, ਉਹ ਗੱਡੀ 'ਚ ਤੇਲ ਕਿੱਥੋਂ ਪਿਆ, ਉਹ ਰੋਟੀ ਪਾਣੀ ਕਿੱਥੋਂ ਖਾਧਾ, ਜਿਹੜਾ ਸੁੱਕਾ ਸੁੱਕਾ ਗਿੱਲਾ ਜੋ ਵੀ ਰਗੜ ਰੁਗੜ ਕੇ ਜੋ ਵੀ ਕਰਦੇ ਹੋ ਕਿੱਥੋਂ ਆਇਆ, ਉਹ ਪੈਸਾ ਕਿੱਥੋਂ ਆ ਰਿਹਾ ਤੁਹਾਡੇ ਕੋਲ? ਹੁਣ ਜਿਹੜੇ ਮੈਨੂੰ ਦੱਸੋ, ਅੱਜ ਜਿਵੇਂ ਆਪਣਾ ਇੰਟਰਵਿਊ ਚੱਲ ਰਿਹਾ, ਥੱਲੇ ਚੱਲ ਪੈਣੀਆਂ ਮਾਂ ਨਿਸ਼ਾਨ ਸ਼ਰਮੇ ਦੀ ਮਾਂ ਭੈਣ ਇੱਕ, ਉਹ ਅਸ਼ਲੀਲਤਾ ਨਹੀਂ ਹੈ? ਉਸ ਅਸ਼ਲੀਲਤਾ ਖਿਲਾਫ ਤਾਂ ਕੋਈ ਨਹੀਂ ਬੋਲਦਾ ਕਦੇ ਕਿ ਜਿਹੜੇ ਆ ਕਹਿੰਦੇ ਆ ਅਸੀਂ ਅਸ਼ਲੀਲਤਾ ਦੇ ਖਿਲਾਫ ਆ, ਕਦੇ ਉਹਨਾਂ ਨੇ ਜਿਵੇਂ ਕਿਸੇ ਵਿਆਹ ਦਾ ਕਾਰਡ, ਪੰਜਾਬ ਦੇ ਸੌ ਦੇ ਵਿੱਚੋਂ ਸੱਤਰ ਪਰਸੈਂਟ ਵਿਆਹਾਂ ਦੇ ਆਰਕੈਸਟਰਾ ਵਾਲੀਆਂ ਹੁੰਦੀਆਂ ਹੁੰਦੀਆਂ ਨਹੀਂ ਹੁੰਦੀਆਂ? ਕੋਈ ਕਹਿੰਦਾ ਨਹੀਂ ਭਾਈ ਮੈਂ ਤੇਰੇ ਫਲਾਣਾ ਮਨਜੀਤ Nishant Sharma ਤੇਰੇ ਘਰੇ ਵਿਆਹ ਆਰਕੈਸਟਰਾ ਵਾਲੇ ਲਾਏਗਾ, ਮੈਂ ਨਹੀਂ ਹੁੰਦਾ, ਮੈਨੂੰ ਅਸ਼ਲੀਲਤਾ ਲੱਗਦੀ ਆ, ਮੇਰੀ ਧੀ ਭੈਣ ਨਾਲ ਹੁੰਦੀ ਆ।
ਅੱਜ ਪਰ ਅਸ਼ਲੀਲਤਾ ਤਾਂ ਸਾਰੇ ਪਾਸੇ ਹੀ ਹੈ, ਪਰ ਤੁਸੀਂ ਉਹਨੇ ਤੁਸੀਂ ਤੁਸੀਂ ਵੀਡੀਓ ਨਹੀਂ, ਮੈਂ ਦੇਖੋ ਮੇਰਾ ਸਵਾਲ ਲੈ ਲੈਣਾ।
ਫਿਰ ਮਾਰੀ ਫਿਰ ਮਾਰੀ ਕੀ ਮਾਰੀ ਮਾਰੀ
ਦੇਖੋ ਨਿਸ਼ਾਨ ਜੀ, ਮੈਂ ਇੱਕ ਗੱਲ ਕਰਦਾ, ਮੰਨ ਲਓ ਕਿ ਤੁਸੀਂ ਉਹਦੇ ਹੱਕ ਦੇ ਵਿੱਚ ਹੱਕ ਦੇ ਵਿੱਚ ਅਸੀਂ ਵੀ ਨਹੀਂ ਹੈਗੇ ਅੰਮ੍ਰਿਤਪਾਲ ਦੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਰਿਆ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉੱਠਦਾ ਹੀ ਹੈ, ਜਿਸ ਜਦ ਵੀ ਜਦ ਵੀ ਕੋਈ ਯਾਨੀ ਕੌਮ ਦੇ ਕਹਿੰਦੇ ਨੇ ਕਿ ਜਦ ਵੀ ਕੁਝ ਹੁੰਦਾ ਤਾਂ ਸਿੱਖ ਕੌਮ ਉੱਠਦੀ ਹੈ, ਕੋਈ ਉੱਠਦਾ ਹੈ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਹੋਇਆ।
ਉਹ ਗਦਾਰੇ ਗਦਾਰੀਆਂ ਹੀ ਕੀਤੀਆਂ, ਉਹ ਗਦਾਰੀਆਂ ਹੀ ਕੀਤੀਆਂ।
ਪਰ ਆਪਣੇ ਬੱਚਿਆਂ ਦੇ ਨੰਗੇਜ ਦਿਖਾਣਾ ਚੰਗਾ?
Iron lady iron ਆਇਰਨ ਲੇਡੀ ਭਾਰਤ ਦੀ ਸਾਬਕਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਜਿਨ੍ਹਾਂ ਨੂੰ ਵਿਸ਼ਵਾਸ ਸੀ ਆਪਣੇ ਗਨਮੈਨਾਂ ਤੇ, ਆਂਦੇ ਨਾ ਬੰਗਾਰ ਕੇ ਆਂਦੇ ਆ ਵੀ ਬੀਬਾ ਤੈਨੂੰ ਮਾਰਨ ਆਣਾ ਇੰਨੀ ਤਰੀਕ ਨੂੰ, ਤੂੰ ਹਿੰਮਤ ਕਰਕੇ ਰੱਖੀ ਖੜੂ ਖੜੀ ਤੂੰ ਆ ਮੈਂ ਆਉਂਗਾ, ਫਿਰ ਮੰਨਦੇ, ਉਹਦਾ ਗਨਮੈਨ ਬਣ ਕੇ ਮਾਰਤਾ। ਇਹ ਇੱਕ ਉਹਨਾਂ ਨੂੰ ਪੂਜੀ ਜਾਂਦੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਿਆ, ਇਹਨਾਂ ਦਾ ਰੱਬ ਹੀ ਰਾਖਾ ਬਾਈ।
ਪਰ ਉਸ ਸਮੇਂ ਜੋ ਕੁਝ ਹੋਇਆ ਉਹ ਤੋਂ ਭੁੱਲ ਗਏ ਤੁਸੀਂ, ਜਿਸ ਟਾਈਮ ਆਪਣੀਆਂ ਧੀਆਂ ਭੈਣਾਂ ਦੇ ਨਾਲ ਰੇਪ ਹੋਏ, ਸ਼ਰੇਆਮ ਕੀਤਾ ਸਾਰਿਆਂ ਨੇ, ਜਿ ਜਿੱਦਾਂ ਦੇਖਿਆ ਜਾਂਦਾ ਕਹਿੰਦੇ ਕਿ ਪ੍ਰਸ਼ਾਸਨ ਦੇ ਲੋਕ ਜਿੱਦਾਂ ਆਉਂਦੇ ਸੀ ਉਸ ਸਮੇਂ, ਜੇ ਚੁਰਾਸੀ ਚੁਰਾਨਵੇਂ ਉਸ ਦੀ ਗੱਲ ਕਰ ਲਈਏ ਆਪਾਂ ਤਾਂ ਬਹੁਤ ਕੁਝ ਧੀਆਂ ਭੈਣਾਂ ਦੇ ਨਾਲ ਹੋਇਆ। ਤੇ ਅੱਜ ਵੀ ਅਸੀਂ ਇੰਟਰਵਿਊ ਦੇਖੀ ਸੀ, ਜੇ ਆਪਾਂ ਕੇ ਐਸ ਗਿੱਲ ਦੀ ਗੱਲ ਕਰ ਲਈਏ, ਕੇ ਐਫ ਐਸ ਗਿੱਲ ਦੀ,
K F S K P S Gill ਕਹਿ ਰਹੇ, ਹਾਂਜੀ ਹਾਂਜੀ ਕੇ ਪੀ ਐਸ ਗਿੱਲ ਜੀ, ਕੇ ਪੀ ਐਸ ਗਿੱਲ ਜੀ, ਬੇਅੰਤ ਸਿੰਘ ਜੀ ਜੇ ਨਾ ਹੁੰਦੇ ਪੰਜਾਬ 'ਚ ਸ਼ਾਂਤੀ ਨਾ ਆਉਂਦੀ।
ਹਾਂਜੀ ਕੇ
ਪੰਜਾਬ 'ਚ ਅੱਤਵਾਦ ਦੇ ਦੌਰਾਨ ਕਿਵੇਂ ਮਾਰਿਆ ਗਿਆ ਰਮਾਕਾਂਤ ਜਲੋਟਾ ਜੀ ਨੂੰ ਫਗਵਾੜੇ, ਕਿਵੇਂ ਸੁਣੀ ਚਲੋ, ਪੈਂਤੀ ਹਜ਼ਾਰ ਨਿਰਦੋਸ਼ ਹਿੰਦੂ ਪੈਰਾਮਿਲਟਰੀ ਫੋਰਸਿਸ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਕੌਣ ਕੱਟਦਾ ਸੀ ਘੜੇ ਤੋਂ ਪਰਚੀ?
ਕਿਹਨੇ ਲਾਲਾ ਜਗਤ ਨਾਰਾਇਣ ਜੀ ਨੂੰ ਮਾਰਿਆ ਜਾਂ ਮਰ ਮਾਰਨ ਦੇ ਆਦੇਸ਼ ਦਿੱਤੇ? ਕਿਹਦੀਆਂ ਵੀਡੀਓ ਨੇ ਜਿਹਨੇ ਕਿਹਾ ਕਿ ਬੱਸ ਤਾਂ ਛੱਡਾਂਗਾ ਇੰਨੇ ਹਜ਼ਾਰ ਹਿੰਦੂ, ਮੇਰੀ ਬੱਸ ਨਾ ਛੱਡੀ ਇੰਨੇ ਹਜ਼ਾਰ ਹਿੰਦੂ ਮਾਰਾਂਗਾ? ਉਹ ਉਹਨਾਂ ਗੱਲਾਂ ਨੂੰ ਰਹਿਣ ਦਿਓ, ਜਿਹੜੇ ਬੰਦੇ ਦੁਨੀਆ ਤੋਂ ਚਲੇ ਗਏ ਉਹਨਾਂ ਦੀ ਟਿੱਪਣੀ ਆਪਾਂ ਕੀ ਕਰਨੀ ਹੈ। ਮੈਂ ਤਾਂ ਵੈਸੇ ਹੀ ਗੱਲ ਕਰ ਰਿਹਾ ਕਿ ਮੈਂ ਜਿਹੜੀ ਉਹ ਭਾਬੀ ਜੋ ਵੀ ਉਹਦਾ ਨਾਮ ਹੈ ਉਹਦੀ ਉਹਦੀ ਹਮਾਇਤ 'ਚ ਨਹੀਂ। ਹੋਰ ਵੀ ਕਈ ਨੇ ਇੱਦਾਂ ਦੇ ਜਿਹੜੇ ਡਬਲ ਮੀਨਿੰਗਸ ਦੀਆਂ ਗੱਲਾਂ ਕਰਦੇ ਨੇ, ਨਹੀਂ ਹੈਗੀਆਂ ਚੰਗੀਆਂ ਨਹੀਂ। ਉਹ ਸੈਂਸਰ ਬੋਰਡ ਨੂੰ, ਸੈਂਸਰ ਬੋਰਡ ਵਾਲਿਆਂ ਸਿਰ ਪਾੜੋ ਨਾ ਜਾ ਕੇ, ਸੈਂਸਰ ਬੋਰਡ ਵਾਲਿਆਂ ਨੂੰ ਕਹੋ ਨਾ ਵੀ ਇਹ ਗਲਤ ਆ। ਹਾਈ ਜੇ ਮੰਨ ਲਓ ਤੁਹਾਡੀ ਪ੍ਰਸ਼ਾਸਨ ਨਹੀਂ ਸੁਣਦਾ ਹੈ, ਇਹ ਗੱਲ ਹੋਈ ਯਾਰ ਕੋਈ। ਇੱਕ ਦੂਜਾ ਅੰਮ੍ਰਿਤਪਾਲ ਸੀਗਾ, ਇਹ ਅਮਰ ਪਤਾ ਨਹੀਂ ਨਾਮ ਨੂੰ ਬਖਸ਼ਾ, ਇੱਕ ਉੱਠਿਆ ਉਹ ਪਹਿਲਾਂ ਉਹ ਵੀ ਕਹਿੰਦਾ ਜੀ ਮੈਂ ਹੀ ਮੈਂ ਹੀ ਮੈਂ ਹੀ ਮੈਂ ਮੈਂ ਨਸ਼ੇ ਦੇ ਖਿਲਾਫ ਆਏ ਆਊਂਗਾ। ਕੁਛ ਕਹਿੰਦੇ ਉਹਨੂੰ ਮੁੱਖ ਮੰਤਰੀ ਬਣਨਾ ਚਾਹੀਦਾ। ਜੇ ਉਹ ਮੁੱਖ ਮੰਤਰੀ ਬਣ ਗਿਆ, ਜਿਵੇਂ ਲੋਕ ਕਈ ਕਹਿੰਦੇ ਪੰਜਾਬ 'ਚ ਫੀਮ ਭੁੱਕੀ ਵਿਕਣੀ ਚਾਹੀਦੀ ਆ, ਉਹਨੇ ਕਹਿਣਾ ਚਿੱਟਾ ਵਿਕਣਾ ਚਾਹੀਦਾ ਕਿਉਂਕਿ ਉਹਦਾ ਭਰਾ ਪੀਂਦਾ, ਉਹਨੇ ਮਤਾ ਪਵਾ ਦੇਣਾ ਵਿਧਾਨ ਸਭਾ 'ਚ, ਕਿਉਂਕਿ ਨਾਲ ਦੇ ਤੀਹ ਚਾਲੀ ਉਹਦੇ ਵਰਗੇ ਆਏ ਹੋਣੇ, ਪਾ ਦੇਣਾ ਬੰਦਾ ਕਿ ਚਿੱਟਾ ਜਿਹੜੀ ਆਈਸ ਡਰੱਗ ਜੋ ਵੀ ਉਹਦਾ ਭਰਾ ਲੈਂਦਾ ਸੀਗਾ, ਉਹਨੇ ਮਤਾ ਪਾ ਦੇਣਾ ਕਿ ਪੀਣਾ ਚਾਹੀਦਾ ਹੈ। ਦੱਸੋ ਉਹਦਾ ਕੋਈ ਭਰਾ, ਉਹਦਾ ਉਹਦਾ ਕੋਈ ਜਾਣਕਾਰ ਸੀ ਯਾਰ ਯਾਰ ਦੋਸਤ ਜਾਂ ਮਿੱਤਰ ਪ੍ਰੇਮੀ ਜਾਂ ਉਹਦੀ ਪਾਰਟੀ ਦਾ ਬੰਦਾ ਛੇੜਛਾੜ 'ਚ ਘੇਰ 'ਚ ਫੜਿਆ ਜਾਂਦਾ, ਉਹਨੂੰ ਛੋ ਛੁਡਾਉਣ ਲਈ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਲੈਂਦੇ ਆ। ਇਹ ਸ਼ੁਕਰ ਕਰੋ ਸਾਡੇ ਡੀ ਜੀ ਪੀ ਸਾਹਿਬ, ਸਾਡੇ ਉਸ ਵੇਲੇ ਦੇ ਐਸ ਐਸ ਪੀ ਸਾਹਿਬ, ਜਿਹੜਾ ਬੜੀ ਸੰਜੀਦਗੀ ਨਾਲ ਇਸ ਮਾਮਲੇ ਨੂੰ ਸੁਲਝਾਇਆ। ਰੱਬ ਨਾ ਕਰੇ, ਰੱਬ ਨਾ ਕਰੇ ਕੋਈ ਪਥਰਾਵ ਹੋ ਜਾਂਦਾ, ਕੋਈ ਪਾਣੀ ਦੀਆਂ ਬੁਛਾਰਾਂ ਚੱਲ ਪੈਂਦੀਆਂ, ਕੁਛ ਵੀ ਹੁੰਦਾ ਇਹੋ ਜਿਹਾ, ਫਿਰ ਉੱਥੇ ਵੀ ਮੋਰਚੇ ਲੱਗਣੇ ਸੀ। ਜਿਹੜੀਆਂ ਗੱਲਾਂ ਕਰਦੇ ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ, ਹਰ ਤੀ ਹੁਣ ਅੰਮ੍ਰਿਤਪਾਲ ਨੂੰ ਫੜ ਕੇ ਜਦੋਂ ਲਿਆਉਣਾ, ਉਹਨਾਂ ਨੂੰ ਛੁਡਾਉਣ ਲਈ ਫਿਰ ਲਾ ਦੇਣਗੇ ਧਰਨੇ, ਇਹ ਸਾਡੇ ਬੰਦੀ ਸਿੰਘ ਛੱਡੋ। ਬੜਾ ਵਧੀਆ ਕੰਮ ਆ, ਪਹਿਲਾਂ ਮਰਡਰ ਕਰਾ ਦਿਓ, ਪਹਿਲਾਂ ਬੰਬ ਬੋਸਟ ਬੰਬ ਬਲਾਸਟ ਕਰਾ ਦਿਓ, ਉਹੀ ਬੰਦੇ ਬਾਹਰੋਂ ਇਹਨਾਂ ਨੂੰ ਜਿਹੜੇ ਇੰਨੇ ਇੰਨੇ ਦਿਨਾਂ ਦੇ ਬੈਠੇ ਆ। ਪੱਤਰਕਾਰ ਸਾਹਿਬ, ਤੁਸੀਂ ਪੱਤਰਕਾਰੀ ਦਾ ਵਿਸ਼ਾ ਦੇਖੋ, ਕੰਮ ਕੋਈ ਮਾੜਾ ਨਹੀਂ ਹੁੰਦਾ। ਤੁਸੀਂ ਪੰਦਰਾਂ ਦਿਨ ਮਹੀਨਾ ਆਪਣੇ ਸਹੁਰੇ ਦੇ ਬੈਠ ਨਹੀਂ ਸਕਦੇ ਜਾ ਕੇ, ਵਿਹਲੇ ਬੈਠ ਸਕਦੇ ਹੋ? ਕਿਉਂਕਿ ਬੱਚੇ ਪਾਲਣੇ ਆ, ਬੱਚਿਆਂ ਨੂੰ ਰੋਟੀ ਦੇਣੀ ਆ, ਬੱਚੇ ਦੀ ਫੀਸਾਂ ਦੇਣੀਆਂ, ਮਾਤਾ ਪਿਤਾ ਦੀ ਦਵਾਈਆਂ ਨੇ, ਹਰ ਬੰਦੇ ਦਾ ਖਰਚਾ, ਹਰ ਬੰਦੇ ਦਾ ਸਿਸਟਮ ਆ। ਇੰਨੇ ਇੰਨੇ ਟਾਈਮ ਤੋਂ ਬੈਠੇ ਉੱਥੇ, ਕੌਣ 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 ਪੈਸਾ ਦੇ ਰਿਹਾ ਇਹਨਾਂ ਨੂੰ, ਕਿੱਥੋਂ ਆ ਰਿਹਾ? ਇਹ ਸਾਡੀ ਸਰਕਾਰਾਂ ਨੇ ਜਿਹਨਾਂ ਵੋਟਾਂ ਦੇ ਲਾਲਚ ਇਹਨਾਂ ਦੀ ਇਹਨਾਂ ਦੀ ਇਨਕੁਆਇਰੀ ਕਰੋ, ਇਹ ਕਿੱਥੋਂ ਇੰਨੇ ਇੰਨੇ ਘੋੜੇ ਲਾਭ ਲਸ਼ਕਰ ਲੈ ਕੇ ਬੈਠੇ ਹੋਏ ਆ ਉੱਥੇ, ਬੁੜਕਾ ਮਾਰ ਜਿੱਥੇ ਕੋਈ ਵਾਰਦਾਤ ਹੁੰਦੀ ਆ ਇੰਟਰਵਿਊ ਲੈਣ ਉੱਥੇ ਪਹੁੰਚ ਜਾਂਦੇ ਲੋਕ। ਫਿਰ ਉਹ ਕਹਿ ਰਹੇ ਉਹ ਕੋਈ ਸਰਟੀਫਿਕੇਟ ਨਾ ਨਾ ਚੰਗਾ ਜੀ, ਬਹੁਤ ਚੰਗਾ, ਬਹੁਤ ਚੰਗਾ। ਉਹ ਬੰਦੇ ਜਿਹੜੇ ਹਰ ਗੱਲ ਤੇ ਭੈਣ ਮਾਂ ਭੈਣ ਦੀ ਗਾਲ ਕੱਢਦੇ ਆ, ਹਰ ਗੱਲ ਤੇ ਅਸ਼ਲੀਲ ਗੱਲ ਕਰਦੇ ਆ, ਔਰਤ ਦੇ ਨਿੱਜੀ ਅੰਗਾਂ ਬਾਰੇ ਗੱਲ ਕਰਦੇ ਆ। ਮੈਂ ਵੀ ਮੈਂ ਨਹੀਂ ਕਹਿੰਦਾ ਮੈਂ ਨਹੀਂ ਕੱਢਦਾ, ਮੇਰੇ ਤੋਂ ਵੀ ਨਿਕਲਦੀ ਹੋਊਗੀ। ਤੇ ਮੇਰੇ ਵਰਗੇ ਸ਼ਰੀ ਅਸ਼ਲੀਲਤਾ ਬਹੁਤ ਆ ਜੀ, ਅਸ਼ਲੀਲਤਾ ਬਹੁਤ। ਕਾਹਦੀ ਅਸ਼ਲੀਲਤਾ? ਤੁਸੀਂ ਅਸ਼ਲੀਲਤਾ ਨਹੀਂ ਬੁਲਾ ਰਹੇ ਕਿਆ? ਇੱਕ ਗੱਲ ਦੱਸੋ, ਇੱਕ ਉਹਨਾਂ ਦੇ ਵਕੀਲ ਸਾਹਿਬ ਕਹਿ ਰਹੇ ਆ ਜੀ ਜਿਹੜੀ ਉਹ ਭਾਬੀ ਸੀਗੀ ਉਹਦੇ ਚਾਰ ਲੱਖ ਫੋਲੋਅਰ ਵਧ ਗਏ ਮਰਨ ਤੋਂ ਬਾਅਦ। ਤੇ ਦੇਖਦਾ ਕੌਣ ਆ ਨੂੰ? ਦੇਖਣ ਵਾਲੇ ਕੌਣ ਆ? ਮੇਰੇ ਤੁਹਾਡੇ ਵਰਗੇ ਹੀ ਆ, ਨਾ ਦੇਖੋ।
ਉਹ ਘਰੇ ਕਹਿਣ ਜਾਂਦੀ, ਚਿੱਠੀ ਬਣ ਜਾਂਦੀ, ਮੇਰਾ ਦੇਖੋ, ਮੇਰੀ ਵੀਡੀਓ ਦੇਖੋ, ਮੇਰਾ ਆਡੀਓ ਦੇਖੋ, ਮੇਰਾ ਦੇਖੋ, ਨਾ ਦੇਖੋ। ਹੋਰ ਕਈ ਬੱਚੇ ਯੂਟਿਊਬਰ ਨੇ, ਕੋਈ ਖਾਣੇ ਦੀਆਂ ਰੈਸਪੀ ਦੱਸ ਰਹੀਆਂ, ਕੋਈ ਡਾਂਸ ਕਲਾਸੀ ਲਗਾ, ਉਹਨਾਂ ਦਾ ਕੋਈ ਨਹੀਂ ਦੇਖਦਾ।
ਤੁਸੀਂ ਗੱਲ ਕਰ ਰਹੇ ਹੋ ਨਿਸ਼ਾਨ ਸਾਹਿਬ ਕਿ ਜਿਸ ਤਰੀਕੇ ਦੇ ਨਾਲ ਜੋ ਵੀ ਹੋਇਆ ਗਲਤ ਹੋਇਆ, ਚੱਲ ਮੰਨ ਲੈਂਦੇ ਆ ਗਲਤ ਵੀ ਹੋਇਆ, ਪਰ ਜੋ ਅਸ਼ਲੀਲਤਾ ਫੈਲ ਰਹੀ ਸੀ, ਜੋ ਚੱਲ ਰਹੀ ਸੀ, ਵੀਡੀਓ ਆ ਰਹੀਆਂ ਸੀ, ਪਰ ਉਹ ਲੋਕ ਕੌਣ ਨੇ ਕਿ ਜਿਹੜੇ ਕਹਿੰਦੇ ਨੇ ਕਿ ਅੱਜ ਧਰਨਾ ਲਾ ਕੇ ਕੀਤਾ, ਯਾਨੀ ਬੈਠੇ ਨੇ, ਜਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਹੱਕ ਦੇ ਲਈ ਖੜੇ ਨੇ, ਉਹ ਕਹਿੰਦੇ ਕਿ ਸਾਡੀ ਕੌਮ ਦੇ ਰਾਖੇ ਨੇ, ਸਾਡੀ ਕੌਮ ਦੇ ਲਈ ਕੀਤਾ ਜੋ ਸਾਡੇ ਕੀਤਾ। ਤੁਸੀਂ ਜਗਤਾਰ ਸਿੰਘ, ਬਹੁਤ ਸਾਰੇ ਲੋਕ ਅੱਜ ਵੀਡੀਓ ਬਣਦੀਆਂ ਨੇ, ਬਹੁਤ ਸਾਰੇ ਇਦਾਂ ਦੀਆਂ ਆਉਂਦੇ ਜਿਸ ਦੇ ਵਿੱਚ ਯਾਨੀ ਉੱਥੇ ਪ੍ਰਚਾਰ ਵੀ ਹੁੰਦਾ, ਉੱਥੇ ਵੀ ਤੁਹਾਡੇ ਬਾਰੇ ਜ਼ਿਕਰ ਹੁੰਦਾ ਕਿ ਗਿਆਰਾਂ ਦੇ ਵਿੱਚ ਜਿਸ ਟਾਈਮ ਹੱਥੋਂ ਪਾਈ ਹੋਈ ਥੱਪੜ ਦੀ ਗੱਲ ਕਰ ਰਹੇ ਸੀ।
ਮੇਰੇ ਬਾਰੇ ਜੋ ਜ਼ਿਕਰ ਕਰਨਾ ਕਰੋ, ਮੈਂ ਕੋਈ ਪੰਜਾਬ ਦਾ ਮੁੱਦਾ ਥੋੜ੍ਹੀ ਹੈ, ਮੇਰੇ ਬਾਰੇ ਜ਼ਿਕਰ ਕਰਨਾ ਕਰੋ, ਨਹੀਂ ਮੈਂ ਉਸ ਬਾਰੇ ਗੱਲ ਨਹੀਂ ਕਰ ਰਿਹਾ। ਮੈਂ ਭਾਈ ਸਾਹਿਬ ਗੱਲ ਇਹ ਕਰ ਰਿਹਾ, ਅੱਜ ਅੰਮ੍ਰਿਤਪਾਲ ਫੜਿਆ ਜਾਊਗਾ Mehron, ਇਹ ਉਹਦੇ ਨਾਲ ਦੇ ਦੋ ਫੜੇ ਆ, ਦੋ ਕੁ ਸਾਲਾਂ ਨੂੰ ਇਹਦੇ ਬਾਰੇ ਧਰਨਾ ਲੱਗ ਜੂ। ਔਰ ਜਿੰਨਾ ਬਾਹਰੋਂ ਪੰਨੂ ਇੱਕ ਸਪੀਚ ਦੇ ਦਿੰਦਾ, ਆਹ ਖਾਲਿਸਤਾਨ ਦੇ ਇੱਕ ਲੀਰ ਟੰਗ ਦਿਓ ਜੀ ਕਿਸੇ ਦਫ਼ਤਰ, ਮੈਂ ਇੰਨੇ ਹਜ਼ਾਰ ਡਾਲਰ ਦਊਂਗਾ, ਡਾਲਰ ਦਵੇ ਨਾ ਦਵੇ, ਉਹਦੇ ਜਵਾ ਜਿਹੜੇ ਨਾ ਵਿਚਾਰੇ ਕਰ ਦਿੰਦੇ ਆ ਪੰਪ 'ਚ ਆ ਕੇ, ਉਹਨਾਂ ਦੀ ਮੁਲਾਕਾਤਾਂ 'ਤੇ ਕੋਈ ਨਹੀਂ ਜਾਂਦਾ, ਮੁੜ ਕੇ ਉਹਨਾਂ ਦੀ ਮੋਰਚੇ ਲੱਗਣਗੇ। ਜੋ ਉਹ ਪੰਨੂ ਜਿਹੜਾ ਆਪ ਉੱਥੇ ਬਾਹਰ ਜੇ ਕਿਤੇ ਉਹ ਵੀ ਜਾਂਦਾ, ਜਿੰਮ ਵੀ ਜਾਂਦਾ ਆ, ਤਾਂ ਬੁਲਟ ਪ੍ਰੂਫ ਜੈਕਟ ਤੇ ਬਾਊਂਸਰ ਨਾਲ ਲੈ ਕੇ ਜਾਂਦਾ। ਮੈਂ ਚੈਲੰਜ ਕਰਦਾ, ਪੰਨੂ ਆਪਣੀ ਜਿਵੇਂ ਲੋਕਾਂ ਦੇ ਜਵਾਕਾਂ ਨੂੰ ਗੁੰਮਰਾਹ ਕਰ ਰਿਹਾ, ਕਦੇ ਆਪਣੇ ਜਵਾਕ ਵੀ ਦਿਖਾਏ ਉਹਨੇ ਕਿ ਆਹ ਮੇਰਾ ਬੇਟਾ ਹੈ ਜੀ, ਇਹ ਵੀ ਖਾਲਿਸਤਾਨ ਦੀ ਮੁਹਿੰਮ 'ਚ ਮੇਰੇ ਨਾਲ ਕੰਮ ਕਰਦਾ, ਆਹ ਮੇਰੀ ਬੇਟੀ ਆ, ਉਹ ਵੀ ਕੰਮ ਕਰਦੀ ਆ। ਆਪਣੇ ਬੱਚੇ ਆ ਸੇਫ ਸਾਈਡ ਰੱਖੇ ਹੋਏ ਇਹਨਾਂ ਨੇ, ਤੇ ਲੋਕਾਂ ਦੇ ਜਵਾਕਾਂ ਨੂੰ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦੇ ਮਾਸ ਨੂੰ, ਉਹਦੇ ਰਿਸ਼ਤੇ ਨੂੰ ਖਰਾਬ ਕਰ ਰਹੇ ਆ। ਹੋਰ ਕੁਛ ਨਹੀਂ ਹੈ, ਕੁਛ ਨਹੀਂ ਹੈ ਹੋਰ। ਆ ਜਿਹੜੇ ਮੈਨੂੰ ਮੈਂ ਕਰ ਜਿੰਨੀਆਂ ਇੰਟਰਵਿਊ ਦਿੰਦਾ ਥੱਲੇ ਗਾਲਾਂ ਕੱਢਣੇ ਸ਼ੁਰੂ ਕਰ ਦਿੰਦੇ ਆ। ਮੇਰਾ ਦੱਸੋ, ਮੈਂ ਇਕੱਤੀ ਲੱਖ ਰੁਪਏ ਇਨਾਮ ਰੱਖਿਆ ਹੋਇਆ ਭਾਈ ਸਾਹਿਬ, ਮੇਰੇ ਵੱਲੋਂ ਸਿੱਖ ਧਰਮ, ਮੁਸਲਿਮ ਧਰਮ, ਕ੍ਰਿਸਚਨ ਧਰਮ, ਕਿਸੇ ਵੀ ਧਰਮ ਦੇ ਖਿਲਾਫ ਕੀਤੀ ਕੋਈ ਟਿੱਪਣੀ ਦਿਖਾ ਦਿਓ, ਕਿਸੇ ਸਮੁਦਾਇ ਦੇ ਖਿਲਾਫ ਕੀਤੀ ਟਿੱਪਣੀ ਦਿਖਾ ਦਿਓ, ਬਸ ਉਹ ਬਣਾਇਆ ਜੀ Nishant Sharma ਸਿੱਖਾਂ ਦੇ ਖਿਲਾਫ ਆ ਜੀ। ਕਰ ਮੈਂ ਹੁਣ ਤੁਹਾਡੇ ਮੈਂ ਦੱਸਣਾ ਤੁਹਾਨੂੰ ਇੱਕ ਛੋਟਾ ਇੰਸੀਡੈਂਟ ਆ। ਜਦੋਂ ਸਭਾ ਦੇ ਦਿਨ ਹੁੰਦੇ ਮੈਂ ਨੀਚੇ ਪੈਂਦਾ, ਤੇ ਮੈਂ ਵੀ ਕਿਸੇ ਨਾਲ ਗੱਲ ਕਰਕੇ ਕਹਿੰਦਾ ਤੂੰ ਲਾਈਵ ਪਾਈ ਦੇਖ, ਲੋਕ ਪ੍ਰਭਾਵਿਤ ਹੋਣਗੇ, ਚਾਰ ਹੋਰ ਇੱਦਾਂ ਕਰਨਗੇ, ਵਧੀਆ ਗੱਲ ਆ। ਮੈਂ ਲਾਈਵ ਪਾਇਆ ਤੇ ਸਿਰ 'ਤੇ ਬੰਨ੍ਹ ਕੇ ਖੱਟੇ ਰੰਗ ਦਾ ਪਰਨਾ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਿਆ। ਥੱਲੇ ਗਾਲਾਂ ਸ਼ੁਰੂ ਹੋ ਗਈਆਂ, ਕਹਿੰਦੇ ਇਹ 'ਚ ਦੀ ਕੋਈ ਸਕੀਮ ਹੋਣੀ ਦੱਸੋ। ਇੱਕ ਗੁਰਦਾਸਪੁਰ 'ਚ ਗੁਰੂ ਘਰ 'ਚ ਇੱਕ ਬੰਦਾ ਰਾਤ ਨੂੰ ਫੌਜੀ ਐਕਸ ਮੌਜੂਦਾ ਫੌਜੀ ਪਾਣੀ ਪੀਣ ਚਲਾ ਗਿਆ, ਉਹਨੂੰ ਚੋਰ ਸਮਝ ਕੇ ਮਾਰਤਾ ਆਪਾਂ। ਇਹ ਲੋਕ ਜਿਹੜੇ ਨਾ ਇਹ ਸਿੱਖ ਧਰਮ ਨੂੰ ਵਧਾ ਨਹੀਂ ਰਹੇ। ਜਿਹੜਾ ਢੰਡਰੀਆਂ ਵਾਲਾ ਇੰਨਾ ਇੰਨੇ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਆ, ਛਕਾਉਂਦਾ ਆ, ਗੁਰੂ ਬਾਣੀ ਨਾਲ ਜੋੜਦਾ ਹੈ, ਉਹਦੇ ਪ੍ਰਵਚਨ ਸੁਣ ਲਓ, ਕੋਈ ਮਾੜੀ ਗੱਲ ਥੋੜ੍ਹੀ ਹੁੰਦੀ ਆ, ਉਹਨੂੰ ਮਾੜਾ ਬੋਲਦੇ ਆ। ਦੇਖੋ ਇਹਨਾਂ ਨਿੱਜੀ ਮਸਲਾ ਹੈ, ਮੇਰੇ ਵੱਲੋਂ ਤਾਂ ਜੇ ਕੋਈ ਕੋਈ ਦੱਸ ਰਿਹਾ ਸੀ ਕਿ ਇਹਦਾ ਇਹਦਾ ਟੀਚਾ ਅੰਮ੍ਰਿਤਪਾਲ ਦਾ ਟੀਚਾ ਅਕਾਲ ਤਖਤ ਦਾ ਜਥੇਦਾਰ ਬਣਨਾ, ਉਹ ਕਰਨਾ, ਉਹ ਜੋ ਵੀ ਹੋਵੇ ਉਹ ਇੱਕ ਅਲੱਗ ਗੱਲ ਆ। ਪਰ ਕਿਤੇ ਨਾ ਕਿਤੇ ਸਾਨੂੰ ਪ੍ਰੈਕਟੀਕਲੀ ਸੋਚਣਾ ਚਾਹੀਦਾ। ਜਦੋਂ ਅਸੀਂ ਚਾਰ ਸ਼ਬਦ ਲਿਖਦੇ ਨਾ ਕਿਸੇ ਵੀਡੀਓ ਥੱਲੇ, ਹਾਂਜੀ ਹਾਂਜੀ ਅੰਮ੍ਰਿਤਪਾਲ Mehron ਬੜਾ ਵਧੀਆ, ਇਹਨੇ ਅਸ਼ਲੀਲਤਾ ਫੈਲਾਉਣ ਲਈ ਡੋਕੀ ਆ, ਬੀਬੀ ਮਾਰੀ ਆ। ਆਪਾਂ ਇਹ ਦੇਖੀਏ ਕਿ ਜਿਹੜੀਆਂ ਅਸੀਂ ਗੰਦੀਆਂ ਗਾਲਾਂ ਕੱਢਦੇ ਹਾਂ, ਕਿਸੇ ਔਰਤ ਦੇ ਨਿੱਜੀ ਅੰਗਾਂ ਦਾ ਨਾਮ ਲੈ ਕੇ ਗਾਲਾਂ ਕੱਢਦੇ ਹਾਂ, ਕਿਆ ਅਸ਼ਲੀਲਤਾ ਨਹੀਂ ਹੈ ਉਹ?
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ, ਕਹਿੰਦੇ ਕਿ ਸਿਕਿਉਰਟੀਆਂ ਲੈ ਕੇ ਬੈਠ ਜਾਂਦੇ ਆ, ਧਰਨਿਆਂ ਤੇ ਬੈਠ ਜਾਂਦੇ ਆ। ਹਾਲਾਂਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਉਹਨਾਂ ਨੂੰ ਪੰਥ ਦੀ ਦੇਣ ਹੈ। ਜਿਸ ਤਰ੍ਹਾਂ ਕਹਿੰਦੇ ਹੁਣ ਇੱਜ਼ਤਾਂ ਇੱਜ਼ਤਾਂ ਇੱਜ਼ਾਂ ਇੱਜ਼ਤਾਂ ਬਚਾਓ, ਜਿੱਦਾਂ ਹਾਂ ਅਸੀਂ ਤੁਸੀਂ ਗੱਲ ਕਹੀ ਸੀ ਕਿ ਮੋਰਚੇ ਲਾ ਕੇ ਬੈਠ ਜਾਣਗੇ, ਇਦਾਂ ਹੁੰਦਾ ਕਿ ਬਹੁਤ ਸਾਰੇ
ਸਿਕਿਉਰਿਟੀਆਂ ਬਾਰੇ ਕੀ ਸਿਕਿਉਰਿਟੀ ਦਾ ਕੋਈ ਗੱਲ ਕੀਤੀ? ਮੈਂ ਕਹਿ ਰਿਹਾ ਭਾਈ ਸਾਹਿਬ, ਮੈਂ ਕਹਿ ਰਿਹਾ ਕਿ ਜਿਹੜੀ ਇੰਨੀ ਜਨਤਾ ਬੈਠੀ ਆ, ਇੰਨਾ ਮੈਂ ਕਹਿ ਰਿਹਾ ਵੀ ਪੈਸਾ ਇਹਨਾਂ ਨੂੰ ਕਿੱਥੋਂ ਆ ਰਿਹਾ? ਆਪਾਂ ਦੇਖੋ, ਮੈਂ ਤਾਂ ਗਿਆ ਨਹੀਂ ਉੱਥੇ, ਆਪਾਂ ਦੇਖਦੇ ਹੀ ਆ ਨਾ ਵੀ ਆਹ ਚੀਜ਼ਾਂ ਉੱਥੇ ਲੰਗਰ ਲੱਗੇ ਆ, ਉੱਥੇ ਏਸੀ ਲੱਗੇ ਆ, ਉੱਥੇ ਆਹ ਚੀਜ਼ ਲੱਗੀ ਆ, ਉੱਥੇ ਆਹ ਚੀਜ਼ ਲੱਗੀ ਆ। ਫਾਈਨੈਂਸ਼ੀਅਲੀ ਸਪੋਰਟ ਕਿੱਥੋਂ ਹੋ ਰਹੀ ਆ? ਉਹ ਪੈਸਾ ਕਿੱਥੋਂ ਆ ਰਿਹਾ? ਜੇ ਬਾਹਰੋਂ ਆ ਰਿਹਾ, ਉਹਦਾ ਟੈਕਸ ਪੇ ਹੋ ਰਿਹਾ ਕਿ ਨਹੀਂ ਹੋ ਰਿਹਾ? ਉੱਥੇ ਅਗਰ ਰੋਜ਼ਾਨਾ ਇੰਨਾ ਖਰਚਾ ਹੁੰਦਾ, ਪੈਸਾ ਕਿੱਦਾਂ ਆ ਰਿਹਾ, ਕੌਣ ਖਰਚ ਰਿਹਾ, ਕਿੱਦਾਂ ਆ ਰਿਹਾ, ਕੌਣ ਭੇਜ ਰਿਹਾ, ਕਿਹਨੂੰ ਭੇਜ ਰਿਹਾ? ਕੀ ਜਾਂਚ ਦਾ ਵਿਸ਼ੇ ਨਹੀਂ ਹੋਣਾ ਚਾਹੀਦਾ? ਅੱਜ ਤੁਸੀਂ ਇੱਕ ਇੱਕ ਦੋ ਫੁੱਟ ਜਗ੍ਹਾ 'ਤੇ ਕਬਜ਼ਾ ਕਰਕੇ ਦਿਖਾ ਦਿਓ, ਨਾਲੇ ਪ੍ਰਸ਼ਾਸਨ ਪਹੁੰਚ ਜਾਊਗਾ। ਇੱਥੇ ਇੰਨਾ ਇੰਨਾ ਸਰੇਆਮ ਸੜਕਾਂ 'ਤੇ ਕਬਜ਼ੇ ਕਰੇ ਹੋਏ ਆ, ਇਹ ਗੱਲ ਥੋੜ੍ਹੀ ਬਣਦੀ ਆ। ਸਿਰਫ ਸਰਕਾਰਾਂ ਵੋਟ ਬੈਂਕ ਦੇ ਕਰਕੇ ਕੁਛ ਕਹਿੰਦੀਆਂ ਨਹੀਂ, ਇਸੇ ਕਰਕੇ ਇੱਕ ਦਿਨ ਇੱਕ ਦਿਨ ਸਭ ਨੂੰ ਪਛਤਾਉਣਾ ਪੈਣਾ। ਜਿਹੜੀਆਂ ਆ ਅੰਮ੍ਰਿਤਪਾਲ ਭਾਬੀ ਆ, ਜਿੰਨੀਆਂ ਜਿਹੜੀਆਂ ਭਾਬੀਆਂ ਭੂਬੀਆਂ ਤੁਰੀਆਂ ਫਿਰਦੀਆਂ ਨਾ, ਇਹ ਸਾਰਾ ਕੁਝ ਸਰਕਾਰਾਂ ਦੀ ਦੇਣ ਨੇ। ਕਹਿੰਦੇ ਨਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਪਹਿਲਾਂ ਹੀ ਕੋਈ ਵੱਡੇ ਉਦਯੋਗ ਲੱਗੇ ਹੋਣ, ਵੱਡੀਆਂ ਇੰਡਸਟਰੀਆਂ ਲੱਗੀਆਂ ਹੋਣ, ਜਿਹਦੇ ਪੰਜ ਪੰਜ ਹਜ਼ਾਰ ਦਸ ਹਜ਼ਾਰ ਬੰਦਾ ਕੰਮ ਕਰਦਾ, ਕੋਈ ਵਿਹਲਾ ਰਹੇਗਾ ਨਹੀਂ, ਸ਼ਾਮ ਨੂੰ ਥੱਕਿਆ ਆਏਗਾ, ਸੋਏਗਾ, ਉਹਦੇ ਕੋਲ ਵੀਡੀਓ ਚਲਾਉਣ ਦਾ ਟਾਈਮ ਨਹੀਂ ਹੋਏਗਾ। ਇਹ ਅਸਲੀਅਤ ਆ, ਇਹ ਅਸਲੀਅਤ ਆ। ਪਰ ਸਾਡੇ ਤੇ ਉਦਯੋਗ ਕੋਈ ਲਗਾਊਗਾ ਕਿਉਂ? ਮਾੜੀ ਜਿਹੀ ਗੱਲ ਹੁੰਦੀ ਆਪਣਾ ਧਰਨਾ ਲੱਗ ਜਾਂਦਾ, ਕਦੇ ਕਿਸਾਨ ਜਥੇਬੰਦੀਆਂ, ਕਦੇ ਨਿਹੰਗ ਜਥੇਬੰਦੀਆਂ, ਕਦੇ ਕੁਛ, ਕਦੇ ਸ਼ਿਵ ਸੈਨਾ ਵਾਲੇ ਵੀ, ਇਕੱਲੇ ਮੈਂ ਨਹੀਂ ਕਿ ਸ਼ਿਵ ਸੈਨਾ ਵਾਲੇ ਕੋਲ ਸਰਟੀਫਿਕੇਟ ਦੇ ਰਿਹਾ। ਇਹ ਸਾਰਾ ਠੀਕ ਹੋਣਾ ਚਾਹੀਦਾ। ਬਾਕੀ ਕੋਈ ਵੀ ਨਿੱਜੀ ਕੰਪਨੀ ਕੰਪ ਟਿੱਪਣੀ ਦਿੰਦਾ ਆ ਜਾਂ ਤੁਹਾਡੇ ਵਰਗਾ ਪੱਤਰਕਾਰ ਭਰਾ ਕੋਈ ਇੰਟਰਵਿਊ ਲੈਣ ਆਉਂਦਾ, ਉਹਨਾਂ ਨੂੰ ਮੇਰੀ ਬੇਨਤੀ ਹੈ, ਇੰਟਰਵਿਊ ਲੈਣ ਤੋਂ ਪਹਿਲਾਂ ਇਹ ਸੋਚ ਪਵਾ ਲਿਆ ਕਰੋ ਵੀ ਭਾਈ ਜੇ ਤੂੰ ਉਹਦੇ ਹੱਕ 'ਚ ਬੋਲਣਾ Mehron ਉਹਦੇ ਘੱਟੋ ਘੱਟ ਅਸ਼ਲੀਲਤਾ ਦੇ ਬੜੀ ਤੈਨੂੰ ਅਸ਼ਲੀਲਤਾ ਦਿਖ ਰਹੀ ਹੈ, ਕਿਆ ਤੂੰ ਕਦੇ ਗਾਲ ਨਹੀਂ ਕੱਢੀ? ਕਿਆ ਕਦੇ ਤੂੰ ਆਰਕੈਸਟਰਾ ਵਾਲੀ ਨਾਲ ਨੱਚਿਆ ਨਹੀਂ? ਕਿਆ ਆਰਕੈਸਟਰਾ ਵਾਲੇ ਗਾਣੇ ਦੇ ਵਾਹ ਜੀ ਵਾਹ ਨਹੀਂ ਕੀਤੀ? ਕਿਆ ਤੇਰੇ ਮੋਬਾਇਲ 'ਚ ਕਦੇ ਪੁੱਠੀ ਸਿੱਧੀ ਗੇਮ ਵੀਡੀਓ ਨਹੀਂ ਆਈ, ਤੂੰ ਨਹੀਂ ਦੇਖੀ? ਉਹ ਬੰਦਾ ਇਹੋ ਜਿਹੀਆਂ ਗੱਲਾਂ ਕਰੇ। ਬਾਕੀ ਇਹਨਾਂ ਲੋਕਾਂ ਦੇ ਜ਼ਮੀਰ ਮਰੇ ਹੋਏ ਆ, I S I ਦੇ ਪੇਡ ਬੰਦੇ ਨੇ ਇਹ ਜਿਹੜੇ ਕੁਛ ਚੰਦ ਲੋਕ ਨੇ ਜਿਨ੍ਹਾਂ ਨੇ ਫੇਕ ਆਈਡੀਆਂ ਬਣਾਉਣੀਆਂ ਨੇ ਅਤੇ ਗਾਲਾਂ ਕੱਢਣੀਆਂ ਨੇ, ਉਹਨਾਂ ਨੂੰ ਆਪਾਂ ਰੋਕ ਵੀ ਨਹੀਂ ਸਕਦੇ।
ਯਾਨੀ ਰੋਕਥਾਮ ਕਿਵੇਂ ਹੋ ਸਕਦੀ ਹੈ, ਕਿਵੇਂ ਹੋਏਗੀ? ਕਿਉਂਕਿ ਜੇ ਪ੍ਰਸ਼ਾਸਨ ਨੂੰ ਕਹਿੰਦੇ ਨੇ ਕਿ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਵੀ ਇਹਨੂੰ ਰੋਕਿਆ ਜਾਵੇ, ਯਾਨੀ ਡੀ ਡੀਐਸਪੀ ਸਾਹਿਬ ਦੇ ਅੱਗੇ ਵੀ ਕਹਿੰਦੇ ਗੱਲ ਹੋਈ ਸੀ ਅਸੀਂ ਪੈਸੇ ਦੇਵਾਂਗੇ, ਫਿਰ ਵੀ ਨਹੀਂ ਰੁਕੇ ਹੈਗੇ। ਯਾਨੀ ਰੋਕਥਾਮ ਕਿਵੇਂ ਹੋਏਗੀ? ਉਹ ਤਾਂ ਕਹਿੰਦੇ ਨੇ ਕਿ ਅਸੀਂ ਦੋ ਚਾਰ ਦਾ ਹੋਰ ਸੋਧਾ ਲਾ ਕੇ ਜਾਵਾਂਗੇ, ਫਿਰ ਇਦਾਂ ਦੇ ਯਾਨੀ ਸਾਰਾ ਕੁਝ ਖਤਮ ਹੋ ਜਾਏਗਾ, ਜਦ ਇੱਕ ਅੱਧਾ ਸੋਧਾ ਲਾਵਾਂਗੇ ਫਿਰ।
ਜੰਗਲ ਰਾਜ ਜੰਗਲ ਰਾਜ ਨਹੀਂ ਆ ਪੰਜਾਬ 'ਚ, ਦੋ ਚਾਰ ਦਾ ਸੌਦਾ ਹੋਰ ਲਾਵਾਂਗੇ। ਆਪ ਦੋ ਕੇ ਤੇ ਦੁਬਈ ਪਹੁੰਚ ਗਿਆ ਆਪਣੇ ਨਾਲ ਦੇ ਫੜਾ ਕੇ। ਹੁਣੇ ਦੇਖੋ ਚਾਰ ਦਿਨਾਂ ਦੇ ਵਕੀਲਾਂ ਨੇ ਕਹਿਣਾ ਅਸੀਂ ਕੀਤਾ ਨਹੀਂ। ਆ ਲੋਰਸ ਹੋਣੀ, ਲੋਰਸ ਬਿਸ਼ਨੋਈ ਵਗੈਰਾ ਐਂਡ ਕੰਪਨੀ ਜਿੰਨੇ ਹੈਗੇ ਆ, ਇਹਨਾਂ ਸਿੱਧੂ ਮੂਸੇਵਾਲਾ ਇਹਦਾ ਜਦੋਂ ਕਤਲ ਹੋਇਆ ਕਿਹਾ ਸੀ ਨਾ, ਪੋਸਟਾਂ ਪਾਈਆਂ ਸੀ, ਅਸੀਂ ਕਰਾਇਆ, ਅਸੀਂ ਬਦਲਾ ਲੈ ਲਿਆ, ਹੁਣ ਉਹੀ ਮੁੱਕਰਦੇ ਪਏ ਆ। ਇਹਨਾਂ ਲੋਕਾਂ ਦਾ ਕੋਈ ਜ਼ਮੀਰ ਹੁੰਦਾ, ਕੋਈ ਅਣਖ ਹੁੰਦੀ ਇਹਨਾਂ ਦੀ? ਕੋਈ ਅਣਖ ਕੋਈ ਜ਼ਮੀਰ ਨਹੀਂ ਹੈ। ਇਹਨਾਂ ਦੇ ਧੰਦੇ ਨੇ, ਬਿਜ਼ਨਸ ਨੇ, ਚਾਹੇ ਗੈਂਗਸਟਰ ਨੇ, ਚਾਹੇ ਕੋਈ ਨਹੀਂ, ਸਾਰੇ ਆਪਣੀ ਦੁਕਾਨਦਾਰੀਆਂ ਚਲਾ ਰਹੇ ਆ। ਅੰਮ੍ਰਿਤਪਾਲ ਜੇ ਆਹ ਕੰਮ ਨਾ, Mehron ਆਹ ਕੰਮ ਨਾ ਕਰਦਾ, ਉਹਨੂੰ ਜਾਣਨਾ ਸੀ ਦੁਨੀਆ ਨੇ? ਜਿਹੜੇ ਜਿਹੜੇ ਇੱਦਾਂ ਦੇ ਕਾਂਡ ਕਰੂੰਗਾ ਤਾਂ ਹੀ ਕੋਈ ਜਾਣਨ ਲੱਗੂਗਾ, ਤਾਂ ਹੀ ਦੁਕਾਨਦਾਰੀ ਰੇਟ ਵਧੇਗਾ।
ਪਰ ਇਹ ਭੁੱਲ ਜਾਂਦੇ ਪੰਜਾਬ ਪੁਲਿਸ ਨੂੰ, ਜਿਨ੍ਹਾਂ ਨੇ Babbar Khalsa International, Khalistan Liberation Force, Bhindranwala Tiger Force, ਕਿੰਨੀਆਂ ਬੜੀ ਜਥੇਬੰਦੀਆਂ ਖਤਮ ਕਰਤੀਆਂ। ਜਦੋਂ ਹੋਣੀ ਨਾ ਵੀਹ ਸਾਲੀ, ਫਿਰ ਪੁੱਛਾਂਗੇ।
ਤੁਹਾਨੂੰ ਕੀ ਲੱਗਦਾ ਕਿ ਇਸ ਦੇ ਪਿੱਛੇ ਕੀ ਹੋ ਸਕਦਾ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਸ਼ਹਿਜ਼ਾਦ ਭੱਟੀ ਨੇ ਵੀ ਉਹਨਾਂ ਦਾ ਸਾਥ ਦਿੱਤਾ ਸੀ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਹਾਂ, ਤੁਹਾਨੂੰ ਕੀ ਲੱਗਦਾ ਕਿ ਉਹ ਐਦਾਂ ਦਾ ਕੁਝ ਕਰਕੇ ਬਾਹਰ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕੀ ਸਾਹਮਣੇ ਨਿਕਲ ਕੇ ਆ ਸਕਦਾ? ਕਿਉਂਕਿ ਅੱਜ ਬਹੁਤ ਸਾਰੇ ਲੋਕ ਉਹਨਾਂ ਦੀ ਕੌਮ ਦੀ ਗੱਲ ਕਰ ਲਈਏ ਤਾਂ ਯਾਨੀ ਪੋਸਟਰ ਵੀ ਲਾ ਰਹੇ ਨੇ, ਹੱਕ ਦੇ ਵਿੱਚ ਖੜੇ ਨੇ, ਚਾਹੇ ਕਮੈਂਟਾਂ ਦੀ ਗੱਲ ਕਰ ਲਈਏ ਉੱਦਾਂ ਵੀ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਸ ਕੁੜੀ ਦੇ ਜਾਂਚ ਦੇ ਵਿਸ਼ੇ ਦੇ ਵਿੱਚ ਇਹ ਵੀ ਪ੍ਰਾਈਵੇਟ ਅੰਗਾਂ ਦੇ ਵਿੱਚ ਕਹਿੰਦੇ ਨਿਸ਼ਾਨ ਮਿਲੇ ਨੇ, ਅਗਰ ਇੱਦਾਂ ਦਾ ਕੁਝ ਹੁੰਦਾ ਤਾਂ ਕਿਸ ਤਰ੍ਹਾਂ ਦਾ ਰਹੇਗਾ ਕੌਮ ਦੇ ਵਿੱਚ?
ਇਸ ਤੋਂ ਮਾੜਾ ਕੀ ਹੋਏਗਾ? ਕੀ ਮਾੜਾ ਹੋਏਗਾ ਇਸ ਤੋਂ? ਜੇ ਤੁਸੀਂ, ਮੈਂ ਉਹੀ ਗੱਲ ਕਹਿ ਰਿਹਾ, ਕਹਿੰਦੇ ਤਾਂ ਮੋਬਾਈਲ ਲੈ ਗਿਆ ਖੋਹ ਕੇ, ਉਹਦਾ ਮੋਬਾਈਲ ਲੈ ਕੇ ਗਿਆ, ਜੋ ਗੱਲਾਂ ਆਪਾਂ ਸੁਣ ਰਹੇ ਹਾਂ ਸਾਰਾ ਕੁਛ। ਜੇ ਉਹਦਾ ਮੋਬਾਈਲ ਲੈ ਗਿਆ, ਇਹਦਾ ਮਤਲਬ ਮੋਬਾਈਲ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਸੀਗੀ ਜਿਹਦੇ ਕਰਕੇ ਕਤਲ ਕਰਨਾ ਪਿਆ। ਦੇਖੋ, ਗੱਲਾਂ ਦੇ ਖੁਲਾਸੇ ਹੋ ਜਾਣੇ ਆ, ਅੱਜ ਨਹੀਂ ਹੋਣਗੇ, ਚਾਰ ਦਿਨਾਂ ਨੂੰ ਹੋਣਗੇ। ਅੰਮ੍ਰਿਤਪਾਲ ਕਿੰਨਾ ਕੁ ਵੱਡਾ ਡੋਨ ਆ, ਫੜਿਆ ਜਾਊਗਾ ਇੱਕ ਦਿਨ। ਇਹਦੀ ਮੈਂ ਪਿੱਛੇ ਵੀਡੀਓ ਰੋਂਦੇ ਪਿੱਟਦੇ ਦੀ ਵੀਡੀਓ ਪੈ ਗਈਆਂ ਇਹਦੀਆਂ। ਮੈਂ ਕਹਿੰਦਾ ਹਰ ਤੀਏ ਦਿਨ ਵੀਡੀਓ ਆਉਂਦੀ ਹੈ, ਫਲਾਣੇ ਸਾਧ ਨੇ ਚੇਲਾ ਬਣਾ ਕੇ ਫਲਾਣੇ ਬੱਚੇ ਨਾਲ ਗਲਤ ਕੰਮ ਕਰਤਾ। ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਬੜਾ ਪਵਿੱਤਰ ਸਥਾਨ ਆ, ਉੱਥੇ ਦੇ ਬਾਬਿਆਂ ਨੇ ਕੀਤਾ ਗਲਤ ਕੰਮ। ਇੱਕ ਖੂਹ ਦੇ ਵਿੱਚ ਹੀ ਮਿਲਿਆ ਸੀ ਕਾਫੀ ਕੁਛ, ਉੱਥੇ ਕਿਉਂ ਨਹੀਂ ਪਹੁੰਚ ਗਏ ਇਹ? ਉੱਥੇ ਕਿਉਂ ਨਹੀਂ ਇਹਨਾਂ ਨੇ ਸੋਧੇ ਲਾਤੇ? ਮੈਂ ਸੋਧੇ ਦੇ ਹੱਕ 'ਚ ਨਹੀਂ ਆ, ਪਰ ਉੱਥੇ ਕਿਉਂ ਉਹਨੂੰ ਗਰੀਬਣੀ ਨੂੰ ਕਿਉਂ ਮਾਰਨ ਪਹੁੰਚ ਗਏ ਜੀ? ਉਹ ਵੀ ਗੁੰਮਰਾਹ ਕਰਕੇ, ਬਹਿਲਾ ਫਸਲਾ ਕੇ। ਗੁਰੂ ਸਾਹਿਬ ਨੇ ਜਿਹੜੀ ਤਲਵਾਰ ਇਹ ਬਾਣਾ ਬਖਸ਼ਿਆ ਸੀ ਗਊ ਗਰੀਬ ਦੀ ਰੱਖਿਆ ਲਈ, ਉਹ ਨਿਹੱਥੀਆਂ ਔਰਤਾਂ ਤੋਂ ਕਤਲ ਕਰਨ ਵਾਲਿਆਂ ਨੂੰ ਜਿਹੜੇ ਸ਼ਾਬਾਸ਼ੀ ਦੇ ਰਹੇ ਆ, ਮੈਂ ਉਹਨਾਂ ਨੂੰ ਕੋਈ ਸਹੀ ਇਨਸਾਨ ਨਹੀਂ ਸਮਝਦਾ।
ਜਿੱਦਾਂ ਜੀ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੇ ਕਿਹਾ ਕਿ ਬਾਅਦ ਦੇ ਵਿੱਚ ਕਤਲ ਕੀਤਾ ਔਰ ਬਾਅਦ ਦੇ ਵਿੱਚ ਮੁੱਕਰ ਰਹੇ ਨੇ, ਹੁਣ ਆਪਾਂ ਜੇ ਗੋਲਡੀ ਬਰਾੜ ਦੀ ਗੱਲ ਕਰ ਲਈਏ, ਇੱਕ ਉਹਨਾਂ ਦੀ ਆਡੀਓ ਕਾਫੀ ਵਾਇਰਲ ਹੋ ਰਹੀ ਹੈ, ਉਹ ਕਹਿੰਦੇ ਨੇ ਕਿ ਹੁਣ ਜਿਹੜਾ ਬਿਸ਼ਨੋਈ ਦੇ ਨਾਲ ਸਾਡਾ ਯਾਨੀ ਰਿਸ਼ਤਾ ਅਲੱਗ ਹੋ ਗਿਆ, ਸਾਡਾ ਅਲੱਗ ਉਹ ਹੈ ਸਿਸਟਮ ਸਾਰਾ, ਕਿ ਜਿਹੜੇ ਲੋਕ ਨਿਊਜ਼ ਪਾਉਂਦੇ ਨੇ ਉਹ ਦੇਖ ਕੇ ਪਰਖ ਕੇ ਪਾਣ। ਤੁਹਾਨੂੰ ਕੀ ਲੱਗਦਾ ਕਿ ਜੇ ਐਦਾਂ ਦਾ ਕੁਝ ਹੁੰਦਾ ਗੈਂਗਵਾਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਗੋਲਡੀ ਬਰਾੜ ਨੇ ਪੋਸਟ ਪਾਈ ਹੈ। ਪਹਿਲੀ ਗੱਲ ਆ, ਦੋਨੋਂ ਬਲੂੰਗੜੇ ਨੇ, ਦੋਨਾਂ ਨੂੰ ਜੁੱਤੀਆਂ ਦੀ ਘਾਟ ਆ, ਦੋਨਾਂ ਨੇ ਬਿਜ਼ਨਸ ਬਣਾਇਆ ਹੋਇਆ ਭੋਲੇ ਭਾਲੇ ਵਪਾਰੀਆਂ ਨੂੰ ਤੰਗ ਕਰਨ ਦਾ। ਜਿਸ ਦਿਨ ਅੜਿੱਕੇ ਆ ਗਏ ਪੰਜਾਬ ਪੁਲਿਸ ਦੇ, ਇਹਨਾਂ ਦਾ ਹਾਲ ਉਹੀ ਹੋਣਾ ਜੋ ਵਿੱਕੀ ਗੌਂਡਰ ਦਾ ਹੋਇਆ, ਜੋ ਅੰਕਿਤ ਭਾਦੂ ਦਾ ਹੋਇਆ, ਜੋ ਦਵਿੰਦਰ ਬਬੀਹੇ ਦਾ ਹੋਇਆ। ਮੇਰੀ ਹਜੇ ਵੀ ਬੇਨਤੀ ਹੈ ਕਿ ਆਹ ਜਿਹੜਾ ਗੋਲਡੀ ਬਰਾੜ ਹੈ, ਇਹਨੂੰ ਸਰੈਂਡਰ ਕਰ ਦੇਣਾ ਚਾਹੀਦਾ, ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ। ਨਹੀਂ ਤਾਂ ਬਾਅਦ 'ਚ ਕਿੱਸੇ ਸੁਣਾ ਜਾਂਦੇ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਹੁੰਦੇ, ਉਹ ਵੀਡੀਓ ਪਾਉਣ ਜੋਗੇ ਹੁੰਦੇ, ਪਿੰਡ ਦੀ ਨੈਣ ਨੂੰ ਸੁਨੇਹਾ ਦੇ ਦਿਓ, ਮੈਂ ਫੇਰ ਤਾਰੀ ਮਾਰੂ, ਪਤਾ ਨਹੀਂ ਕਿਹੜੇ ਕਿਹੜੇ ਗਾਣੇ ਆ, ਫਿਰ ਚਿੱਠੀ ਨਾ ਸੰਦੇਸ਼, ਬਸ ਇਹੀ ਗਾਣੇ ਲੱਗਣ ਜੋਗਾ ਰਹਿਣ ਦਾ ਕੰਮ। ਉੱਥੇ ਜਾ ਕੇ ਇਹ ਬਾਹਰ ਜਾ ਕੇ ਹੈਂ ਲੋਕਾਂ ਦੇ ਜਵਾਕਾਂ ਨੂੰ ਮਰਵਾ ਰਹੇ ਹੋ, ਜਿਨ੍ਹਾਂ ਤੋਂ ਮਰਵਾਉਂਦੇ ਹੋ ਉਹਨਾਂ ਨੂੰ ਚਾਰ ਦਿਨਾਂ ਬਾਅਦ ਫੜਾ ਦਿੰਦੇ ਹੋ।
ਉਹਨਾਂ ਨੂੰ ਹੀ ਆਪੇ ਫੜਾ ਦਿੰਦੇ ਜੀ ਪੁਲਿਸ ਨੂੰ ਫੋਨ ਕਰਕੇ। ਉਹ ਜੇਲ੍ਹਾਂ 'ਚ ਜਵਾਕ ਤੜਫ ਤੜਫਦੇ ਨਾ ਕਰਕੇ ਤੇ ਕਿਸੇ ਨੂੰ ਮਰਵਾਈ ਦਿੰਦੇ ਆ। ਕੋਈ ਜ਼ਮੀਰ ਵਾਲਾ ਗੱਲ ਥੋੜ੍ਹੀ ਆ। ਨਾਲ ਲਾ ਦਿੰਦੇ ਬਰਾੜ, ਬਰਾੜ ਜੱਟ, ਸਿੱਖ, ਸਿੰਘ, ਕਲੰਕ ਨੇ ਸਿੱਖੀ ਦੇ ਨਾਂ 'ਤੇ। ਇਹ ਹੁੰਦੇ ਸਿੰਘ, ਇਹ ਹੁੰਦੇ ਸਿੱਖ, ਜਿਹੜਾ ਮਜਲੂਮਾਂ ਨੂੰ, ਵਪਾਰੀਆਂ ਨੂੰ, ਇੱਕ ਨਕੋਦਰ ਦੇ ਕੋਲ ਵਪਾਰੀ ਸੀ, ਕੱਪੜਾ ਵਪਾਰੀ ਦਾ ਗਨਮੈਨ ਹੀ ਮਾਰਤਾ, ਉਹਨੂੰ ਹੀ ਮਾਰਤਾ, ਉਹਦਾ ਕੀ ਕਸੂਰ ਸੀ ਜੀ? ਸੰਦੀਪ ਨੰਗਲ ਨੰਬੀਆਂ ਦਾ ਕੀ ਕਸੂਰ ਸੀ? ਕਬੱਡੀ ਪਲੇਅਰ ਦਾ, ਜਿਹੜਾ ਮੂਸੇ ਵਾਲਾ ਸੀ, ਉਹਦਾ ਕੀ ਕਸੂਰ ਸੀ? ਇਹ ਕਸੂਰ ਸੀ ਕਿ ਆਮ ਘਰ ਤੋਂ ਉੱਠ ਕੇ ਇਹਨਾਂ ਨਾਮ ਬਣਾਇਆ। ਉਹਦਾ ਇਹ ਕਸੂਰ ਸੀ ਤੁਹਾਡੇ ਤੁਹਾਡੀਆਂ ਗੱਲਾਂ 'ਚ ਨਹੀਂ ਆਇਆ, ਜਿਹਨੇ ਤੁਹਾਨੂੰ ਫਰੋਤੀ ਨਹੀਂ ਦੇਣੀ ਤੁਸੀਂ ਮਾਰ ਦੇਣਾ। ਤੇ ਇੱਕ ਦਿਨ ਇੱਕ ਦਿਨ ਕਹਿੰਦੇ ਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਵੀ ਹੁੰਦਾ ਆ। ਤੁਸੀਂ ਉਸ ਪੰਜਾਬ ਪੁਲਿਸ ਨਾਲ ਮੱਥਾ ਲਾ ਲਾ ਰਹੇ ਹੋ ਬਾਰ-ਬਾਰ ਬਾਰ-ਬਾਰ ਬਾਰ-ਬਾਰ, ਜਿਨ੍ਹਾਂ ਨੇ ਤੁਹਾਡੇ ਜਿਹੜੇ ਭਾਪੇ ਦੇ ਟਾਈਮ ਦੇ ਅੱਤਵਾਦੀ ਸੀ ਨਾ, ਆਰਗੇਨਾਈਜੇਸ਼ਨ ਸੀਗੀਆਂ, ਉਹ ਖਤਮ ਕਰ ਦਿੱਤੀਆਂ।
ਆਪਾਂ ਜਿਸ ਤਰ੍ਹਾਂ ਗਿਆਨੀ ਬੂਟਾ ਸਿੰਘ ਦੀ ਗੱਲ ਕਰ ਲਈਏ, ਗਿਆਨੀ ਬੂਟਾ ਸਿੰਘ ਆਪਣੇ ਇੱਕ ਇੰਟਰਵਿਊ ਦੇ ਵਿੱਚ ਹੁਣ ਕਾਫੀ ਬੋਲ ਰਹੇ ਨੇ, ਕਹਿੰਦੇ ਕਿ ਪਹਿਲਾਂ ਇੱਥੋਂ ਅੰਮ੍ਰਿਤਪਾਲ ਸਿੰਘ ਗਿਆ ਦੁਬਈ, ਦੁਬਈ ਦੇ ਵਿੱਚ ਜਿਸ ਤਰ੍ਹਾਂ ਆਪਾਂ ਜੇ ਆਪਾਂ ਭੱਟੀ ਸਜਾਦ ਭੱਟੀ ਦੀ ਗੱਲ ਕਰ ਲਈਏ, ਕਹਿੰਦੇ ਉਹ ਵੀ ਦੁਬਈ ਰਹਿੰਦਾ, ਕਹਿੰਦੇ ਉਹ ਪਾਕਿਸਤਾਨ ਨਾ ਚਲੇ ਜਾਣ। ਯਾਰ ਇਸ ਦੇ ਪਿੱਛੇ ਕਹਿੰਦੇ ਬਹੁਤ ਵੱਡੀ ਸਾਜ਼ਿਸ਼ ਹੋ ਸਕਦੀ ਹੈ ਕਿ ਇੱਕ ਗੇਮ ਬਣਾਇਆ ਜਾ ਸਕਦਾ ਹੈ I S ਨਾਲ ਮਿਲ ਕੇ amritpalsinghmehron ਕਿ ਉਹ ਉੱਥੇ ਚਲੇ ਗਿਆ। ਤੁਹਾਨੂੰ ਕੀ ਲੱਗਦਾ ਬੂਟਾ ਸਿੰਘ, ਗਿਆਨੀ ਬੂਟਾ ਸਿੰਘ ਦੀ ਗੱਲਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗਿਆਨੀ ਬੂਟਾ ਸਿੰਘ ਦੀ ਗੱਲਾਂ ਤੇ ਮੈਨੂੰ ਕੋਈ, ਮੈਂ ਪਹਿਲੀ ਗੱਲ ਤਾਂ ਇਹ ਵੀਡੀਓ ਇਹਨਾਂ ਦੀ ਨਹੀਂ ਦੇਖੀ। ਜਿਹੜੀ ਉਹ ਗੱਲ ਕਰ ਰਹੇ ਕਿਸੇ ਆਧਾਰ 'ਤੇ ਗੱਲ ਕਰ ਰਹੇ ਹੋਣੇ ਆ, ਇੰਨੇ ਸਿਆਣੇ ਨੇ, ਕਿਸੇ ਗੱਲ 'ਤੇ ਕਰ ਰਹੇ ਹੋਣੇ ਆ। ਪਰ ਇੰਨੀ ਗੱਲ ਜ਼ਰੂਰ ਹੈ ਵੀ ਜਿਵੇਂ ਉਹ ਕੁਛ ਵੀ ਕਰ ਸਕਦੇ ਆ, ਨੀਚ ਇਨਸਾਨ ਕੁਛ ਵੀ ਕਰ ਸਕਦਾ, ਘਟੀਆ ਇਨਸਾਨ ਕੁਛ ਵੀ ਕਰ ਸਕਦਾ। ਜਿਹੜਾ ਇੱਕ ਨਿਰਦੋਸ਼ ਕੁੜੀ 'ਤੇ ਗੁੰਮਰਾਹ ਕਰਕੇ ਗੱਲਾਂ 'ਚ ਬਹਿਲਾ ਫਸਲਾ ਕੇ ਉਹਦਾ ਕਤਲ ਕਰ ਸਕਦਾ, ਉਸ ਤੋਂ ਘਟੀਆ ਗਿਰਿਆ ਇਨਸਾਨ ਮੈਂ ਕਿਸੇ ਨੂੰ ਸਮਝਦਾ ਨਹੀਂ। ਔਰ ਉਸ ਤੋਂ ਵੀ ਘਟੀਆ ਗਿਰੇ ਹੋਏ ਉਹ ਨੇ ਜਿਹੜੇ ਤਾਰੀਫਾਂ ਦੇ ਪੁੱਲ ਬੰਨ੍ਹ ਰਹੇ ਆ। ਉਹ ਮੱਥੇ 'ਤੇ ਹੱਥ ਮਾਰੋ, ਮੱਥੇ 'ਤੇ ਹੱਥ ਮਾਰੋ। ਤੁਸੀਂ ਉਹ ਲੋਕ ਹੋ ਜਿਹਨਾਂ ਦੀ ਹਰ ਤੀਜੀ ਗੱਲ 'ਤੇ ਗਾਲ ਹੁੰਦੀ ਹੈ, ਗਾਲ ਵੀ ਆਉਂਦੀ ਔਰਤ ਦੇ ਨਿੱਜੀ ਅੰਗਾਂ ਬਾਰੇ, ਨਾਮ ਲੈ ਕੇ ਗਾਲਾਂ ਕੱਢਦੇ ਤੁਸੀਂ, ਉਹ ਅਸ਼ਲੀਲਤਾ ਨਹੀਂ ਹੁੰਦੀ ਹੈ ਨਾ।
ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਸ਼ਿਵ ਸੈਨਾ ਹਿੰਦ ਪ੍ਰਧਾਨ Nishant Sharma ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਚੈਨਲ ਸਤਰੰਗ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।